ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅੱਜ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਹੈ ਸਾਡੀ ਸਰਕਾਰ ਵੱਲ ਬਕਾਇਆ ਪਈ ਹੈ।
6 ਤੋਂ 7 ਮਹੀਨੇ ਹੋ ਗਏ ਆ, ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ ਭਰ, ਵਿਆਜ ਭਰ ਭਰ ਉਹ ਬੈਂਕਾਂ ਨੂੰ ਦੇ ਰਹੇ ਹਾਂ, ਆਪਣੇ ਬੱਚੇ ਪੜ੍ਹਾਉਣੇ ਆ, ਅੱਗੇ ਫਸਲ ਤੇ ਖਰਚਾ ਕਰਨਾ, ਇਹ ਕਿਵੇਂ ਕੀਤਾ ਜਾਵੇ?
ਸ਼ੂਗਰ ਮਿਲ ਪਨਿਆੜ Gurdaspur ਦੇ ਵਿੱਚ 34 ਕਰੋੜ 99 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਹੈ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੰਨੇ ਦੀ ਪੇਮੈਂਟ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸੁੱਤੀ ਹੋਈ ਸਰਕਾਰ ਤੱਕ ਤੇ ਆਵਾਮ ਜਨਤਾ ਤੱਕ ਸਾਡੀ ਗੱਲ ਪਹੁੰਚਾਉਣੀ ਹੈ। ਅਸੀਂ ਅੱਜ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਨਵਾਂ ਕੰਮ ਲੈ ਕੇ ਆਵਾਂਗੇ, ਬਦਲਾਅ ਕਰਾਂਗੇ। ਪਰ ਬਦਲਾਅ ਇੰਨਾ ਕੀਤਾ ਇਹਨਾਂ ਨੇ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਕਿਸ਼ਤਾਂ 'ਚ ਮਈ, ਜੂਨ, ਜੁਲਾਈ 'ਚ ਕਿਸ਼ਤਾਂ ਬੰਨ੍ਹਦੀਆਂ ਸੀ, ਉਹਦੇ ਹਿਸਾਬ ਨਾਲ ਪੇਮੈਂਟਾਂ ਦਿੰਦੀਆਂ ਸੀ। ਅੱਜ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਹੈ ਸਾਡੀ ਸਰਕਾਰ ਵੱਲ ਬਕਾਇਆ ਪਈ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਹਿਕਾਰੀ ਮਿੱਲਾਂ ਦੀ ਪੇਮੈਂਟ ਜਿਹੜੀ ਹੈ ਉਹ 198 ਕਰੋੜ 88 ਲੱਖ 72 ਹਜ਼ਾਰ ਰੁਪਈਆ ਜਿਹੜੀ ਰਾਸ਼ੀ ਹੈ ਸਹਿਕਾਰੀ ਮਿੱਲਾਂ ਦੀ ਬਕਾਇਆ ਵਾ ਤੇ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ। ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਿੱਜੀ ਮਿੱਲਾਂ ਦੀ ਬਕਾਇਆ ਰਾਸ਼ੀ ਸਰਕਾਰ ਨੇ ਦੇਣੀ ਹੈ ਸਬਸਿਡੀ ਦੇ ਰੂਪ 'ਚ 61 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ, ਉਹ 122 ਕਰੋੜ ਰੁਪਈਏ ਆ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿਛਲੇ ਮਹੀਨੇ ਜੂਨ ਦੇ ਵਿੱਚ 62 ਕਰੋੜ ਦਾ ਸਰਕਾਰ ਨੇ ਰੌਲਾ ਪਾਇਆ ਕਿ 62 ਕਰੋੜ ਦਾ ਚੈੱਕ ਇਹਨਾਂ ਦਾ ਪਾਸ ਹੋ ਗਿਆ ਤੇ ਨਾਲ ਦੀ ਨਾਲ ਅਗਲੀ ਪੇਮੈਂਟ ਵੀ ਕਰਾਂਗੇ। ਜਿਹੜਾ 62 ਕਰੋੜ ਰੁਪਈਆ ਖਜ਼ਾਨੇ 'ਚ ਗਿਆ, ਉਹਨੂੰ ਕੱਟ ਵੱਢ ਕਰਕੇ 50 ਕਰੋੜ ਰੁਪਈਆ ਦਿੱਤਾ ਹੈ, ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਹਿਕਾਰੀ ਮਿੱਲਾਂ ਦੀ ਜੇ ਇਕੱਲੀ ਇਕੱਲੀ ਦੀ ਗੱਲ ਕਰਾਂ ਲੰਬੀ ਚੱਲੇਗੀ, ਔਰ ਸ਼ੂਗਰ ਮਿੱਲ ਪਨਿਆੜ ਦੀ ਜੇ ਮੈਂ ਗੱਲ ਕਰਾਂ ਤਾਂ ਸ਼ੂਗਰ ਮਿੱਲ ਪਨਿਆੜ Gurdaspur ਦੇ ਵਿੱਚ 34 ਕਰੋੜ 99 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਹੈ। ਇਸੇ ਤਰ੍ਹਾਂ ਜੇ ਮੈਂ ਅਜਨਾਲੇ ਦੀ ਗੱਲ ਕਰਾਂ ਤੇ 21 ਕਰੋੜ 61 ਲੱਖ ਰੁਪਏ, 61 ਲੱਖ 41 ਹਜ਼ਾਰ ਰੁਪਈਆ ਉਹਨਾਂ ਦਾ ਪਿਆ ਵਾ। ਜੇ ਨਕੋਦਰ ਦੀ ਗੱਲ ਕਰਾਂ ਤੇ 19 ਕਰੋੜ 86 ਲੱਖ 76 ਹਜ਼ਾਰ ਉਹਨਾਂ ਦਾ ਪਿਆ ਵਾ। ਭੋਗਪੁਰ ਦੀ ਗੱਲ ਕਰਾਂ ਤੇ 15 ਕਰੋੜ 66 ਲੱਖ 35 ਹਜ਼ਾਰ ਰੁਪਈਆ ਉਸ ਮਿਲ ਦਾ ਵੀ ਬਕਾਇਆ ਪਿਆ। ਔਰ ਸ਼ੂਗਰ ਮਿੱਲ ਬਟਾਲਾ ਜ਼ਿਲ੍ਹਾ Gurdaspur ਦੇ ਵਿੱਚ, ਉਹਦੀ ਮੈਂ ਗੱਲ ਕਰਾਂ 32 ਕਰੋੜ 51 ਲੱਖ 33 ਹਜ਼ਾਰ ਰੁਪਈਆ ਉਹਦਾ ਵੀ ਅਜੇ ਬਕਾਇਆ ਪਿਆ। ਇਸੇ ਤਰ੍ਹਾਂ ਜੇ ਮੈਂ ਥੋੜ੍ਹਾ ਪਿੱਛੇ ਚੱਲਾਂ ਤੇ ਜਿਹੜੀਆਂ ਦੂਸਰੀਆਂ ਦੋ ਮਿੱਲਾਂ ਰਹਿ ਗਈਆਂ ਨੇ, ਚਾਰ ਮਿੱਲਾਂ ਰਹਿ ਗਈਆਂ ਨੇ, ਫਾਜ਼ਿਲਕਾ ਦਾ 19 ਕਰੋੜ ਹੈ, ਫਾਜ਼ਿਲਕਾ ਦਾ 19 ਕਰੋੜ 22 ਲੱਖ ਹੈ, ਮੋਰਿੰਡਾ ਮਿਲ ਦਾ 18 ਕਰੋੜ 69 ਲੱਖ ਰੁਪਈਆ ਵਾ, ਬੁੱਢੇਵਾਲ ਮਿਲ ਦਾ 15 ਕਰੋੜ 33 ਲੱਖ ਰੁਪਈਆ ਵਾ। ਤੇ ਜੇ ਮੈਂ ਗੱਲ ਕਰਾਂ ਨਵਾਂ ਸ਼ਹਿਰ ਮਿਲ ਦੀ, 20 ਕਰੋੜ 99 ਲੱਖ ਰੁਪਈਆ, 21 ਕਰੋੜ ਰੁਪਈਆ ਉਹਦਾ ਵੀ ਰਹਿ ਰਿਹਾ। ਔਰ ਸਹਿਕਾਰੀ ਮਿੱਲਾਂ ਦੇ ਨਾਲ ਨਾਲ ਪ੍ਰਾਈਵੇਟ ਮਿੱਲਾਂ ਵੱਲੋਂ ਜਿਹੜਾ ਸਰਕਾਰ ਨੇ 61 ਰੁਪਏ 50 ਪੈਸੇ ਦੇ ਹਿਸਾਬ ਨਾਲ ਪੈਸਾ ਦੇਣਾ, 122 ਕਰੋੜ ਰੁਪਈਆ ਅਜੇ ਰਹਿੰਦਾ। ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਕਰਕੇ, ਯੁੱਧ ਨਸ਼ਿਆਂ ਵਿਰੁੱਧ ਵਾਲੇ ਪਾਸੇ ਕਰਕੇ, ਇੱਕ ਦੂਜਿਆਂ ਤੇ ਪਰਚੇ ਕਰਾ ਕੇ, ਝੂਠੀਆਂ ਸੱਚੀਆਂ ਰਿਪੋਰਟਾਂ ਦੇ ਕੇ, ਸਾਰਾ ਕੁਝ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੇ ਆ। ਔਰ ਅੱਜ ਕਿਸਾਨ ਮੰਗ ਪੱਤਰ ਦੇਣ ਆਏ ਆ, ਕਿਸਾਨ ਯੂਨੀਅਨ ਦੇ ਸਾਰੇ ਆਗੂ ਆਏ ਨੇ। ਮੈਂ ਮਾਨ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ 12 ਤੋਂ 14 ਦਿਨ ਦਾ ਟਾਈਮ ਦਿਆਂਗੇ। ਜੇ 12 ਤੋਂ 14 ਦਿਨ ਦੇ ਵਿੱਚ ਵਿੱਚ ਸਾਡੀ ਪੇਮੈਂਟ ਨਾ ਕੀਤੀ ਔਰ ਅਗਸਤ ਦੀ 1-2 ਤਰੀਕ ਨੂੰ ਸ਼ੂਗਰ ਮਿਲ ਪਨਿਆੜ ਦੇ ਅੱਗੇ ਧਰਨਾ ਲਾਵਾਂਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸ਼ੂਗਰ ਫੈਡ ਐਮਡੀ ਦੀ ਹੋਵੇਗੀ। ਜੇ ਕੋਈ ਰਾਹਗੀਰ ਉੱਥੇ ਤੰਗ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਸਰਕਾਰ ਦੀ ਹੋਵੇਗੀ।
ਅੱਜ ਜੋ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਪੰਜਾਬ ਸਰਕਾਰ ਦੇ ਜਿਹੜੀ ਸਰਕਾਰੀਆਂ ਮਿੱਲਾਂ ਨੇ, ਉਹਨਾਂ ਦਾ ਬਕਾਇਆ ਰਾਸ਼ੀ ਦੇ ਵਿਰੁੱਧ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ, ਕਿਉਂਕਿ ਅੱਜ ਜਿਹੜੇ ਕਿਸਾਨ ਨੇ, ਮਤਲਬ ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਗੰਨੇ ਦੀ ਫਸਲ ਇੱਕ ਕੈਸ਼ ਕ੍ਰੌਪ ਹੋਣੀ ਚਾਹੀਦੀ ਹੈ ਜਿਹੜੀ ਇੱਕ ਸਾਲ ਬਾਅਦ ਆਉਂਦੀ ਆ, ਕਿ ਜਿਹਦੇ ਵਿੱਚ ਜ਼ਿਮੀਂਦਾਰਾਂ ਨੇ ਆਪਣੇ ਠੇਕੇ ਦੇਣੇ ਆ, ਆਪਣੇ ਜ਼ਮੀਨਾਂ ਦੇ ਉੱਤੇ ਫਸਲ ਤੇ ਖਰਚਾ ਕਰਨਾ, ਉਹ ਸਾਲ ਇੱਕ ਖਰਚਾ ਕਰਨ ਤੋਂ ਬਾਅਦ ਮਿੱਲਾਂ ਨੂੰ ਅਸੀਂ ਫਸਲ ਦੇ ਦਿੱਤੀ ਹੋਈ ਆ, ਕਿ ਜਿਹੜੀ ਅੱਜ 6 ਤੋਂ 7 ਮਹੀਨੇ ਹੋ ਗਿਆ ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ। ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ ਭਰ, ਵਿਆਜ ਭਰ ਭਰ ਉਹ ਬੈਂਕਾਂ ਨੂੰ ਦੇ ਰਹੇ ਹਾਂ, ਆਪਣੇ ਬੱਚੇ ਪੜ੍ਹਾਉਣੇ ਆ, ਅੱਗੇ ਫਸਲ ਤੇ ਖਰਚਾ ਕਰਨਾ, ਇਹ ਕਿਵੇਂ ਕੀਤਾ ਜਾਵੇ? ਕਿਸਾਨ ਅੱਜ ਇਸ ਦੁਵਿਧਾ ਦੇ ਵਿੱਚ ਆ ਕਿ ਮੈਂ ਖਰਚਾ ਕਰਾਂ ਤਾਂ ਕਰਾਂ ਕਿੱਥੋਂ? ਔਰ ਬੈਂਕਾਂ ਵਾਲੇ ਵੀ ਇੱਥੋਂ ਤੱਕ ਜਵਾਬ ਦੇ ਚੁੱਕੇ ਨੇ ਕਿ ਅਸੀਂ ਤੁਹਾਨੂੰ ਪੇਮੈਂਟਾਂ ਨਹੀਂ ਦੇਣੀਆਂ, ਸਾਨੂੰ ਬੈਂਕ ਤੋਂ ਕਰਜ਼ਾ ਨਹੀਂ ਚਾਹੀਦਾ, ਸਾਨੂੰ ਆਪਣੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਆ ਉਹ ਚਾਹੀਦੀ ਆ। ਜਦ ਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ, ਉਹ ਇੰਨੀ ਗੱਲ ਕਹਿੰਦੀ ਸੀ, ਗੰਨੇ ਦੀ ਪੇਮੈਂਟ ਤੁਹਾਨੂੰ ਅਸੀਂ 21 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂ ਕਰਾਂਗੇ, ਕਿ ਜਿਹੜੀ ਅੱਜ ਪੰਜਾਬ ਸਰਕਾਰ ਆ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉਤਰੀ, ਉਹਦੇ ਵਿੱਚ ਅਸਫਲ ਹੋ ਰਹੀ ਆ, ਪੂਰੀ ਤਰ੍ਹਾਂ ਫੇਲ ਹੋ ਰਹੀ ਹੈ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਗੰਨਾ ਕਾਸ਼ਤਕਾਰ ਹੈ, ਉਹਨਾਂ ਦਾ ਜੋ ਵੀ ਬਕਾਇਆ ਰਾਸ਼ੀ ਆ, ਉਹ ਸਾਡੇ ਖਾਤਿਆਂ ਵਿੱਚ ਪਾਣੀ ਚਾਹੀਦੀ ਹੈ।